ਬੋਲੇ ਸੋਨਿਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਕਸਰ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇੜੀ ਤੱਕ ਕਹਿਣ ਲੱਗ ਚੁੱਕੇ ਨੇ ਲੋਕ। ਫਿਲਮਾਂ ਵੀ ਪੰਜਾਬ ਤੇ ਕਾਫੀ ਬਣ ਚੁੱਕੀਆਂ। ਮੈਂ ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਗਰਾਊਂਡ ਦੀਆਂ ਵਿਖਾਣ, ਜਿੱਥੇ ਕਿ ਪੰਜਾਬ ਦੇ ਗੱਭਰੂ ਖੇਡਦੇ ਹੋਏ ਨਜ਼ਰ ਆ ਰਹੇ ਨੇ। ਸਵਰਗੀ ਰਾਜਵੀਰ ਸਿੰਘ ਪੜਿਆਲਾ ਅਤੇ ਤੇਜਵੀਰ ਸਿੰਘ ਪੜਿਆਲਾ ਦੀ ਯਾਦ ਦੇ ਵਿੱਚ ਇੱਕ ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਦੇ ਵਿੱਚ ਹਰੇਕ ਸਾਲ ਇੱਕ ਬਜ਼ੁਰਗ ਬਾਬਾ ਜੀ ਵੀ ਆਉਂਦੇ ਨੇ, ਜੋ ਕਿ ਲੋਕਾਂ ਦੇ ਆਕਰਸ਼ਣ ਦਾ ਕੇਂਦਰ ਵੀ ਬਣੇ ਹੋਏ ਨੇ। ਤਕਰੀਬਨ ਛਿਹੱਤਰ ਸਾਲ ਉਮਰ ਦੀ ਇਹ ਬਾਬਾ ਜੀ ਅਹ, ਕੀ ਖੇਡਦੇ ਨੇ, ਕੀ ਕਰਦੇ ਨੇ, ਸਾਰੀ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਮਿਲਾਉਂਦੇ ਹਾਂ ਤੁਹਾਨੂੰ ਬਾਬਾ ਜੀ ਨਾਲ। ਅਹ, ਆਪਣਾ ਨਾਮ ਕੀ ਹੈ ਬਾਬਾ ਜੀ?
ਰਣ ਸਿੰਘ ਹੈ ਜੀ।
ਆਪਣਾ ਪਿੰਡ ਕਿਹੜਾ ਹੈ?
ਗੱਬੇ ਮਾਜਰਾ ਜੀ।
ਤੁਸੀਂ ਉਰੇ ਆਏ ਆ ਗਰਾਊਂਡ 'ਚ, ਕੀ ਖੇਡਦੇ ਹੋ? ਕਿਉਂਕਿ ਇਹ ਤਾਂ ਟੂਰਨਾਮੈਂਟ ਫੁੱਟਬਾਲ ਦਾ ਹੈ। ਅਕਸਰ ਜਦੋਂ ਚਾਲੀ ਪੰਤਾਲੀ ਸਾਲ ਦੀ ਉਮਰ ਹੋ ਜਾਂਦੀ ਹੈ, ਲੋਕਾਂ ਦੇ ਗੋਡੇ ਖੜ ਜਾਂਦੇ ਆ। ਤੁਸੀਂ ਕੀ ਕਰਨ ਆ ਗਏ ਗਰਾਊਂਡ 'ਚ?
ਮੈਂ ਰੇਸ ਵੀ ਲਾਉਣਾ ਜੀ, ਕਬੱਡੀ ਵੀ ਖੇਲਣਾ, ਰੱਸਾ ਵੀ ਖਿੱਚਾ ਜੀ।
ਮਜ਼ਾਕ ਕਰਦੇ ਤੁਸੀਂ ਤਾਂ।
ਛਾਲ ਵੀ ਮਾਰਾਂ ਜੀ, ਲੰਬੀ ਛਾਲ ਵੀ ਮਾਰਾਂ, ਨੇਜਾ ਡਿਸਕ ਸਾਰੇ ਮਾਰਾਂ ਜੀ।
ਤੁਸੀਂ ਜੀ? ਹੂੰ।
ਹਾਂ, ਛਿਹੱਤਰ ਸਾਲ ਹੈ ਜੀ।
ਆਪਣੀ ਉਮਰ ਕਿੰਨੀ ਹੈ ਜੀ? ਤੁਸੀਂ ਛਿਹੱਤਰ ਸਾਲ ਦੀ ਉਮਰ ਵਿੱਚ ਛਾਲ ਵੀ ਮਾਰਦੇ ਹੋ, ਰੇਸਾਂ ਵੀ ਅਹ, ਲਾਉਂਦੇ ਹੋ ਤੇ ਹੋਰ ਵੀ ਕਾਫੀ ਖੇਡ ਮੁਕਾਬਲੇ ਕਰਦੇ ਹੋ।
ਨੇਜਾ ਡਿਸਕ ਸਾਰੇ ਕੰਮ ਕਰਾਂਗੇ। ਹਾਂਜੀ।
ਅੱਜ ਤੁਸੀਂ ਇੱਥੇ ਗਰਾਊਂਡ 'ਚ ਕੀ ਪ- ਪੇਸ਼ ਕੀਤਾ ਹੈ?
ਅੱਗੇ ਦੌੜ ਲਾਈਏ, ਦੌੜ ਸੌ ਮੀਟਰ ਦੌੜ ਲਾਈ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ, ਪਹਿਲਾਂ ਤਾਂ ਉਹਨਾਂ ਨੂੰ ਨੌਜਵਾਨਾਂ ਨੂੰ ਜਿਹੜਾ ਦੇ ਗੋਡੇ ਚਾਲੀ ਪੰਤਾਲੀ ਉਮਰ ਸ ਉਮਰ ਦੇ ਵਿੱਚ ਹੀ ਖੜ ਜਾਂਦੇ ਆ?
ਉਹਨਾਂ ਗੱਲ ਤਾਂ ਮੈਂ ਬਹੁਤ ਕਪੱਤ ਕਰਦਾ, ਜਿਹੜਾ ਮੈਨੂੰ ਮਿਲ ਜਾਏ ਬੀੜੀ ਵਾਲਾ, ਜਰਦੇ ਵਾਲਾ, ਦਾਰੂ ਵਾਲਾ ਕੋਈ, ਮੈਂ ਕਈ ਤਾਂ ਮੈਂ ਹਟਾ ਤੇ ਹਟ ਕੇ ਮੁੜ ਕੇ ਕਰਿਆ ਨਹੀਂ ਕੰਮ। ਹਾਂ,
ਜਿਹੜੇ ਬੀੜੀ ਪੀਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਪੀਣੀ ਨਹੀਂ ਚਾਹੀਦੀ?
ਉਹਨਾਂ ਨੂੰ ਕਹਿਣਾ ਵੀ ਆਹ ਕੰਮ ਨਹੀਂ ਕਰਨਾ, ਉਹ ਜੋ ਮਰਜ਼ੀ ਕਰੋ, ਸਭ ਤੇ ਮਾੜੀ ਬੀੜੀ ਹੈ। ਹਾਂਜੀ ਹਾਂ।
ਉਹ ਤਾਂ ਕਹਿੰਦੇ ਵੀ ਜਿਹੜਾ ਪੀਊ ਬੀੜੀ ਸੱਪ ਲੜੇ ਨਾ ਕੀੜੀ। ਉਹ
ਉਹਦਾ ਸੱਪ ਦਾ ਸਾਰਾ ਲੜ ਜਾ, ਕੁਛ ਨਹੀਂ ਹੁੰਦਾ, ਕੁੱਤੇ ਨਾਲ ਵੱਢ ਲੈ, ਕੁਛ ਨਹੀਂ ਹੁੰਦਾ। ਆਪਾਂ ਬਾਣੀ ਪੜੋ, ਬਾਬੇ ਨਾਨਕ ਦੀ ਕਿਰਪਾ ਚਾਹੀਦੀ ਬਸ। ਹਾਂ।
ਆਪਣੀ ਆਪਣੀ ਖੁਰਾਕ ਕਿਆ ਹੈ ਬਾਬਾ ਜੀ? ਸਵੇਰੇ ਕਿੰਨੇ ਵਜੇ ਉੱਠਦੇ ਆ, ਉਹ ਆਪਣੇ ਜੀਵਨ ਬਾਰੇ ਦੱਸਿਓ।
ਇਹ ਟਾਈਮ ਮੈਂ ਸਵੇਰੇ ਸਾਜਰੇ ਉੱਠ ਕੇ ਬਾਹਰ ਜਾਣਾ, ਨਹਾਉਣਾ, ਫਿਰ ਉਹਨਾਂ ਦੁੱਧ ਦਾ ਘੁੱਟ ਪੀ ਕੇ ਫਿਰ ਪਾਠ ਕਰਨਾ ਘੰਟਾ ਇੱਕ। ਹਾਂਜੀ, ਫਿਰ ਬਾਅਦ ਮੈਂ ਬਾਹਰ ਘੁੰਮਣਾ। ਹਾਂ, ਪਰਿਵਾਰ ਵੀ ਆਪਣੇ ਤਿੰਨ ਮੁੰਡੇ ਆ ਜੀ, ਤਿੰਨੇ ਵਿਆਹੇ ਹੋਏ ਆ, ਤਿੰਨਾਂ ਦੇ ਗਾਹਾਂ ਨਿਆਣੇ ਆ ਦੋ ਦੋ, ਸਾਰਿਆਂ ਪਰ ਨਿਆਣੇ ਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਾਂਜੀ,
ਤੇ ਪਰਿਵਾਰ ਵਾਲੇ ਨਿਆਣੇ ਨਹੀਂ ਕਹਿੰਦੇ ਵੀ ਭਾਈ ਬਾਬੇ ਆਰਾਮ ਕਰ, ਬਾਪੂ ਆਰਾਮ ਕਰ, ਕਿੱਥੇ ਗਏ ਚੱਕਰਾਂ ਮਾ ਗਰਾਊਂਡਾਂ ਵਿੱਚ ਭੱਜਦਾ ਫਿਰਦਾ?
ਕਹਿੰਦੇ ਜੀ ਮੈਂ ਤਾਂ ਸ਼ੁਰੂ ਤੋਂ ਹੀ ਚੱਲਦਾ ਜੀ, ਪਹਿਲਾਂ ਤੋਂ ਹੀ ਬਲਦਾਂ ਦੇ ਦੌੜਾਂ, ਕਬੱਡੀ ਮੈਚ, ਆਪਣਾ ਟੂਰਨਾਮੈਂਟ ਦਾ, ਕੁਸ਼ਤੀਆਂ ਸਾਰੇ ਦੇਖਾਂ ਮੈਂ।
ਅਹ ਤੁਸੀਂ ਉਰੇ ਕਿੰਨੀ ਦੇਰ ਤੋਂ ਆ ਰਹੇ ਹੋ ਲਗਾਤਾਰ?
ਪੂਰਾ ਦਾ ਖਾਸੀ ਦੇਰ ਹੋ ਗਈ ਜੀ, ਰਾਜਵੀਰ ਦੇ ਹੁੰਦਾ ਆਏ ਕਰਦੇ ਬਹੁਤ ਦੇਰ ਹੋ ਗਈ। ਹੁਣ ਤਾਂ ਟੂਰਨਾਮੈਂਟ ਨਹੀਂ ਹੋਇਆ ਕਈ ਸਾਲ ਦਾ।
ਬਾਈ ਅਸੀਂ ਅਸੀਂ ਰਾਜਵੀਰ ਬਾਰੇ ਇੰਨਾ ਨਹੀਂ ਜਾਣਦੇ। ਤੁਸੀਂ ਜੇ ਟੂਰਨਾਮੈਂਟ 'ਚ ਆਂਦੇ ਸੀਗੇ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀਗਾ ਰਾਜਵੀਰ ਤੇ ਤੇਜਵੀਰ?
ਬਹੁਤ ਚੰਗਾ ਸੁਭਾਅ ਤੇ ਸਾਡਾ ਤਾਂ ਸਭ ਤੋਂ ਪਹਿਲਾਂ ਮਾਣ ਤਾਣ ਕਰਦੇ ਤੇ ਜਾਂ ਰੇਸਾਂ ਹੁੰਦੀਆਂ ਹੁੰਦੀਆਂ ਪਹਿਲਾਂ ਮੇਰਾ ਮਾਣ ਤਾਣ ਕਰਦੇ ਤੇ। ਹਾਂਜੀ, ਮੈਂ ਜਿੱਤਦਾ ਵੀ ਰਿਹਾ ਉਰੇ। ਹਾਂਜੀ, ਦੌੜ ਲਾਏ ਕਰਦੇ।
ਤੁਸੀਂ ਕਿਆ ਖੇਡਦੇ ਸੀਗੇ ਉਰੇ? ਦੌੜ ਲਾਇਆ ਕਰਦੇ।
ਹਾਂਜੀ, ਬੁੜਿਆਂ ਦੀ ਦੌੜ ਹੁੰਦੀ ਸੱਠ ਸਾਲ, ਉਹ ਮੈਂ ਦੌੜੇ ਜਾਂਦੇ।
ਕਿੰਨੇ ਕੇ ਇਨਾਮ ਜਿਹੜੇ ਅੱਜ ਤੱਕ ਤੁਸੀਂ ਪੰਜਾਬ ਦੇ ਵਿੱਚ ਜਿੱਤ ਚੁੱਕੇ ਹੋ?
ਤਾਂ ਬਹੁਤ ਹੈ ਮੇਰੇ ਬਾਜੀ, ਘਰ ਪਏ ਬਾਹਰ ਵੀ ਪਏ ਲੋਕਾਂ ਦਾ।
ਕਿੰਨੇ ਕੁ ਟੂਰਨਾਮੈਂਟ ਜਿੱਤੇ ਹੋਣੇ?
ਮੈਂ ਤਾਂ ਜਿੱਤ ਗਿਆ ਉਹਨੇ ਸੌ ਟੂਰਨਾਮੈਂਟ ਜੀ।
ਸੌ ਟੂਰਨਾਮੈਂਟ।
ਹਾਂ, ਹਿਮਾਚਲ ਮਾ ਜਿੱਤਿਆ ਸਾਰੇ ਹੀ, ਚਾਰ ਮੈਡਲ ਹਿਮਾਚਲ ਮਾ ਤੇ ਲਿਆ, ਸਾਰੇ ਬੜੇ ਹਰਾਇਆ ਤਾ। ਹਾਂਜੀ,
ਅਕਸਰ ਲੋਕ ਦੇਖਦੇ ਹੋਣੇ ਵੀ ਇੱਕ ਬਜ਼ੁਰਗ ਦੌੜ ਰਿਹਾ ਹੈ ਤੇਜ਼, ਅੱਜ ਕੱਲ੍ਹ ਲੋਕਾਂ ਦੇ ਨੌਜਵਾਨਾਂ ਸਾਡੇ ਤੋਂ ਨਹੀਂ ਦੌੜ ਹੁੰਦਾ।
ਮੈਨੂੰ ਤਾਂ ਦੇਖਦੇ ਰਹਿੰਦੇ ਜੀ ਵੀ ਬਾਬਾ ਆਇਆ ਨਹੀਂ ਅਜੇ। ਜਦ ਮੈਂ ਆਉਣਾ ਜਿਹੜੀ ਮੇਰੇ ਭਾਵਨਾ ਸਾਰੇ ਨਿਆਣਿਆਂ ਨੇ, ਫੁੱਟਬਾਲ ਵਾਲੇ ਹੋ, ਮੈਂ ਕਬੱਡੀ ਵਾਲੇ, ਕੋਈ ਵੀ ਹੋਵੇ, ਸਭ ਨੇ ਮੇਰੇ ਭਾਵਨਾ ਇੱਕ ਵਾਰੀ।
ਜੇਕਰ ਕਿਸੇ ਨੇ ਪੰਜਾਬ ਦੇ ਵਿੱਚ ਖੇਡ ਟੂਰਨਾਮੈਂਟ ਕਰਵਾਉਣਾ ਹੋਵੇ ਤੇ ਤੁਹਾਨੂੰ ਸੱਦਣਾ ਹੋਵੇ, ਤੁਹਾਡਾ ਨੰਬਰ ਕਿਹੜਾ ਹੈ?
ਮੇਰਾ ਨੰਬਰ ਇਕਿਆਸੀ ਨੌ ਸੌ ਅੜਤਾਲੀ ਬੱਤੀ ਛੇ ਸੌ ਸਤਾਹਠ ਆਹ ਨੰਬਰ ਹੈ।
ਕਹਿੰਦੇ ਵੀ ਬਾਬਾ ਜੀ ਜੈਕਾਰਾ ਬਹੁਤ ਤਕੜਾ ਲਾਉਂਦੇ ਆ, ਵੀ ਜੈਕਾਰਾ ਇਸ ਤਰ੍ਹਾਂ ਲਾਉਂਦੇ ਆ ਵੀ ਲੋਕ ਕਿਲੋ ਕਿਲੋਮੀਟਰ ਤੱਕ ਦੇਖਦੇ ਆ ਵੀ ਬਾਬਾ ਜੀ ਨੇ ਜੈਕਾਰਾ ਲਾਇਆ। ਜ਼ਰੂਰ
ਉਹਦੀ ਕਿਰਪਾ ਬਾਬੇ ਨਾਨਕ ਦੀ, ਉਹਦੀ ਗੱਲ ਮੈਂ ਲਾਉਣਾ ਜੈਕਾਰਾ ਜ਼ੋਰ ਗੱਲ।
ਇੱਕ ਲਾ ਕੇ ਵੀ ਦਿਖਾ ਦਿਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂ, ਤੇ ਜ਼ਰੂਰ ਇਹ ਅ, ਬਜ਼ੁਰਗ ਨਹੀਂ ਕਹਿ ਸਕਦੇ, ਬਾਬਾ ਵੀ ਨਹੀਂ ਕਹਿ ਸਕਦੇ, ਅਸੀਂ ਨੌਜਵਾਨ ਹੀ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦੇ ਕੰਮ ਨੌਜਵਾਨੀ ਵਾਲੇ ਨੇ। ਤੇ ਜਦੋਂ ਇਹ ਗਰਾਊਂਡ 'ਚ ਦੌੜਦੇ ਆ ਤਾਂ ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲ ਵਾਲੇ ਨੌਜਵਾਨ ਆ ਨਾ, ਉਹ ਵੀ ਅੱਖਾਂ ਕੱਢ ਕੱਢ ਦੇਖਦੇ ਆ ਵੀ ਭਾਈ ਇਹ ਬਾਬਾ ਤਾਂ ਅੱਜ ਕੱਲ੍ਹ ਜਵਾਨ ਹੋਈ ਫਿਰਦਾ ਹੈ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਸ ਬਜ਼ੁਰਗ ਨੂੰ ਕੀ ਕਹਿਣਾ ਚਾਹੁੰਦੇ ਹੋ। ਤੇ ਬਾਬਾ ਜੀ ਨੇ ਨੰਬਰ ਅ, ਤੁਹਾਨੂੰ ਦੇ ਦਿੱਤਾ ਹੈ, ਤੇ ਜੇਕਰ ਤੁਹਾਡੇ ਕਿਤੇ ਟੂਰਨਾਮੈਂਟ ਹੋਵੇ ਤੇ ਬਾਬਾ ਜੀ ਨੂੰ ਉੱਥੇ ਜ਼ਰੂਰ ਸੱਦਿਓ, ਤੇ ਜਿਸ ਤਰ੍ਹਾਂ ਵੀ ਹੋ ਸਕਦਾ ਤੇ ਮਾਣ ਸਨਮਾਨ ਅ, ਜ਼ਰੂਰ ਦਿਓ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਤੁਹਾਡਾ ਆਪਣਾ ARUN KURALI।